ਮੈਂ ਅਗਰੇ ਸਿੰਘ ਮੇਰਾ ਨਾਮ ਹੈ ਜੀ ਮੇਰੇ ਇੱਥੇ ਪਾਲਨ ਵਿਹਾਰਜ ਰਹਿຊਿਆ ਅਸੀਂ 3 ਸਾਲ ਤੋਂ ਲਗਾਤਾਰ ਡੀਜੀਪੀ ਨੂੰ ਮੁੱਖ ਮੰਤਰੀ ਨੂੰ ਲੈਟਰਾਂ ਦੇ ਚੁੱਕੇ ਹਰ ਗਿਆ ਕਮਿਸ਼ਨਰ ਸਾਹਿਬ ਦੇ ਪੇਸ ਵੀ ਹੋਏ ਆ ਪਰ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ ਹਰ ਰੋਜ਼ ਕੋਈ ਨਾ ਕੋਈ ਅਸਿਸਟੈਂਟ ਇੱਥੇ ਹੁੰਦਾ ਇੱਕ ਖੁਦ ਐਸਆਈਓ 10 ਦਿਨ ਪਹਿਲਾਂ ਉਹਦਾ ਵੀ ਅਸਿਸਟੈਂਟ ਹੋਇਆ ਉਹ ਵੀ ਇੱਥੇ ਹੀ ਥਾਣੇ ਲੱਗਾ ਉਹਨੇ ਵੀ ਕੋਈ ਕੋਈ ਗੱਲਬਾਤ ਨਹੀਂ ਕੀਤੀ ਕਿ ਉਹ ਬੰਦਾ ਕਹਿੰਦੇ ਤੁਸੀਂ ਜਿੱਤਾ ਹੋਇਆ ਹੈ ਇਹ ਉਸਕਰਪੀਓ ਤੇ ਹਾਂ ਜੀ ਕੀ ਮੰਗ ਕੀ ਕਰਦੇ ਸਰ ਐਸਾ ਮੰਗੇ ਨਾ ਟ੍ਰੈਕੇ ਤੋਂ ਉੱਟੇ ਜਾਣਾ ਲੋਕਾਂ ਦੀ ਜਾਨ ਬਚਾਈ ਜਾਵੇ ਦੇਖੋ ਕਿੰਨਾ ਇਹਨਾਂ ਗੰਦ ਪਿਆ ਨਾ ਇੱਥੇ ਸੜਕ ਸਾਹਬ ਹੁੰਦੀ ਐ ਇਹਨਾਂ ਧੂਲ ਉੱਡਦੀ ਆ ਕਿਹੜੀ ਜਗ੍ਹਾ ਸਰ ਜਿੱਥੇ ਇਹ ਇਹ ਪਾਲਮ ਵੀ ਆ ਰਿਹਾ ਜੀ ਮਜੀਠਾ ਰੋਡ ਬਾਈਪਾਸ ਮਜੀਠਾ ਰੋਡ ਬਾਈਪਾਸ ਦਾ ਖੰਨਾ ਪੇਪਰ ਮਿਲਦੇ ਸਾਹਮਣੇ ਖੰਨਾ ਪੇਪਰ ਮਿਲ ਵਾਲਿਆਂ ਨੂੰ ਕੀ ਖੰਨਾ ਪੇਪਰ ਮਿਲ ਵਾਲਿਆਂ ਦਾ ਵੀ ਸਾਡਾ ਕੋਈ ਕਸੂਰ ਨਹੀਂ ਸਾਡੇ ਅੰਦਰ ਪਾਰਕਿੰਗ ਆ ਇਹ ਟਰਾਂਸਪੋਰਟਰ ਜਾਣ ਬੁੱਝ ਕੇ ਸਮੇਂ ਤੇ ਡੀਜੀਪੀ ਨੂੰ ਵੀ ਤੁਹਾਡੇ ਵੱਲੋਂ ਕੰਪਲੀਟਾਂ ਕਿ ਫੇਰ ਵੀ ਇੱਥੇ ਤਾਂ ਕਾਰਵਾਈ ਨਹੀਂ ਕੀਤੀ ਸਮਝਦੇ ਆ ਜੀ ਕਿਹਦੇ ਨਾਲ ਹੈ ਕੀ ਸਮਝਦੇ ਹੋ ਜੁਕੇ ਅਹੀਂ ਅਸੀਂ 3 ਸਾਲ ਤੋਂ ਲੱਗਿਆ ਸਾਰਾ ਮਹੱਲਾ 3 ਸਾਲ ਤੋਂ ਅੱਜ ਤੱਕ ਸੁਣਵਾਈ ਨਹੀਂ ਹੋਈ ਇਹ ਵੇਖੋ ਅਜੇ ਤੱਕ ਇੱਕ ਟਰੱਕ ਹਟਾ ਨਹੀਂ ਸਕਿਆ ਉਹ ਅਜੇ ਤੱਕ ਇਹਨੇ ਕੋਈ ਚਲਾਣਾ ਵੀ ਨਹੀਂ ਕਰ ਸਕਿਆ ਤੁਸੀਂ ਇਹ ਦੇਖੋ ਇਹ ਟੈਕਸੀਡੈਂਟ ਹੋ ਗਿਆ ਅਜੇ ਤੱਕ ਨਹੀਂ ਟਰੱਕ ਡੇ ਹਾਂਜੀ ਕੀ ਸਮਝਦਾ ਅੱਜ ਵੀ ਅਸਰ ਅੱਗੇ ਵੀ ਕਾਫੀ ਆਸੇ ਕੀ ਉਹ ਨਹੀਂ ਹੋਣੀ ਇਹਨਾਂ ਦੀ ਗਲਤੀ ਉਹ ਕੀ ਕੀਤਾ ਜਦੋਂ ਸਾਡੇ ਅਸੀਂ ਤੇ ਪਬਲਿਕ ਅਸੀਂ ਤੇ ਕਹਿ ਸਕਦੇ ਆ ਜੀ ਅਸੀਂ ਉਹਨਾਂ ਨਾਲ ਲੜਦੇ ਸਕਦੇ ਨਹੀਂ ਟਰਾਂਪੋਰਟਰਾਂ ਨਾਲ ਉਹ ਵੇਖੋ ਅਸੀਂ ਅਸੀਂ ਲੜਾਂਗੇ ਆਪਣੇ ਹੁਣ ਆਪ ਵੀ ਪੁਲਿਸ ਆ ਗਿਆ ਅਗਰ ਟਾਵੇ ਨਾ ਉਹਨਾਂ ਨੂੰ ਪੁਲਿਸ ਦੇ ਆਈ ਨਹੀਂ ਰਹੀ ਤੇ ਨਾ ਐਸਐਸਓ ਨੂੰ ਕਿਨਾਰੇ ਕਹਿ ਚੁੱਕੇ ਆ ਐਸਪੀ ਨੂੰ ਕਿਨਾਰੇ ਕਹਿ ਚੁੱਕੇ ਆ ਕਮਿਸ਼ਨਰ ਸਾਹਿਬ ਨੂੰ ਪੇਸ਼ ਹੋ ਚੁੱਕੇ ਆ ਹੁਣ ਅਸੀਂ ਤੇ ਇਹੋ ਹੀ ਜੀ ਨਾਮ ਅਜੇ ਪਾਤਨ ਹੈ ਅਜੇ ਵੀਰ ਵੇਰਕੇ ਵਾਲੀ ਸਾਈਡ ਤੋਂ ਆ ਰਿਹਾ ਸੀ ਚਲਾਣ ਦਾ ਗੱਲ ਕੋਈ ਕੋਈ ਚਲਾਣ ਕਰਨੀ ਹੈ ਵੇਰਕੇ ਵਾਲੀ ਸਾਈਡ ਤੋਂ ਆ ਰਿਹਾ ਸੀ ਅੱਗੇ ਟਰੱਕ ਲੱਗੇ ਹੁਣ ਕਰਕੇ ਉਹਨੂੰ ਦਿਖਿਆ ਨਹੀਂ ਆ ਪੱਥਰ 'ਚ ਵੱਜ ਗਿਆ ਤੇ ਪੱਥਰ ਤੋਂ ਵੱਜ ਗਿਆ ਅੱਗੇ ਟਰੱਕ ਖੜਾ ਸੀ ਟਰੱਕ ਦੇ ਵਿੱਚ ਵੱਜਨਾ ਮੈਨੂੰ ਪਤਾ ਲੱਗਾ ਕਿ ਬੰਦਿਆਂ ਕੋਈ ਵੀ ਉਹਦੀ ਵਿਚਾਰੇ ਦੀ ਡੈਥ ਹੋ ਗਈ ਕੱਲਾ ਕੱਲਾ ਭਰਾ ਦੋ ਭੈਣਾਂ ਦਾ ਤੇ ਡੇਢ ਮਹੀਨੇ ਦਾ ਕੋਨੇ ਕੈਨੇਡਾ ਚਲ ਜਾਣਾ ਸੀ ਬਹੁਤ ਮਾੜੀ ਗੱਲ ਆ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇੱਥੇ ਨੇ ਕਰਾਜਮੈਂਟ ਆ ਟਰੱਕਾਂ ਵਾਲਿਆਂ ਨੇ ਜਿਹੜੇ ਕਬਜ਼ੇ ਕੀਤੇ ਕੋਈ ਪੁਲਿਸ ਵਾਲਾ ਪ੍ਰਸ਼ਾਸਨ ਇਹਨਾਂ ਲੱਗਦਾ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਆ ਹੱਥ ਰਲੇ ਹੋਏ ਜੇ ਪੁਲਿਸ ਪ੍ਰਸ਼ਾਸਨ ਐਸਪੀ ਸਾਹਿਬ ਆਪਣੇ ਪਰਪਹਾਦੀ ਜੀ ਰੋਡ ਦਾ ਸਾਰੀਆਂ ਸਾਫ ਕਰਾਉਂਦੇ ਆ ਤੁਸੀਂ ਦੇਖੋ ਸਰਵਿਸ ਲੇਨ ਦੇ ਉੱਤੇ ਵੈਸੇ ਕਾਨੂੰਨ ਦੇ ਵਿੱਚ ਲੈ ਨਹੀਂ ਲਾਈ ਹੋਇਆ ਇਹ ਆਪਣਾ ਜਿਹੜਾ ਪਾਕਿਸਤਾਨ ਨੂੰ ਜਾਂਦਾ ਇਹ ਉਹਨਾਂ ਹਾਈਵੇ ਆ ਇੰਟਰਨੈਸ਼ਨਲ ਹਾਈਵੇ ਦੇ ਉੱਤੇ ਵੇਖੋ ਕਿੰਨੇ ਇਨਕਲੋਜ਼ਮੈਂਟ ਆ ਤੇ ਕਬਜ਼ੇ ਕੀਤੇ ਹੋਏ ਤੇ ਕੋਈ ਪੁਲਿਸ ਵਾਲਾ ਇੱਥੇ ਇਹਨਾਂ ਨਹੀਂ ਹੈਗਾ ਕਿ ਇਹਨਾਂ ਨੂੰ ਟਰੱਕਾਂ ਨੂੰ ਹਟਾ ਸਕੇ ਜਾਂ ਤੇ ਟਰੱਕ ਵਾਲੇ ਜਾਂ ਤੇ ਟਰੱਕਾਂ ਵਾਲਿਆਂ ਨਾਲ ਇਹਨਾਂ ਦੀ ਸੈਟਿੰਗ ਜਿਆ ਵੀ ਇਹ ਟਰੱਕਾਂ ਵਾਲਿਆਂ ਦੀ ਇਹ ਹਫਤਾ ਲਈ ਹੁੰਦੇ ਜਾਂ ਮਹੀਨਾ ਲਈ ਹੁੰਦੇ ਆ ਜਿਹੜੇ ਟਰੱਕ ਕਿਉਂ ਨਹੀਂ ਹਟਦੇ ਇਥ ਹੁਣ ਦੌੜ ਗਿਆ ਟਰੱਕ ਦੌੜ ਗਿਆ ਜੀ ਇਹ ਹੁਣ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਇਨਵੈਸਟੀਗੇਸ਼ਨ ਕਰੇ ਤੇ ਘੋੜਾ ਲੱਗਾ ਆ ਸੀ ਤੇ ਪੁਲਿਸ ਪ੍ਰਸ਼ਾਸਨ ਇਹ ਟਰੱਕ ਕਿਉਂ ਨਹੀਂ ਹਟਾਉਂਦੀ ਇਹਦੇ ਬਾਰੇ ਤੁਸੀਂ ਆਪ ਪੁੱਛੋ ਜੀ ਜਵਾਬ ਪੁੱਛੋ ਕਿੰਨੇ ਕੁ ਮਹਿੰਗੇ ਪੈਸੇ ਆ ਜੀ 25 ਸਾਲ 25 ਸਾਲ ਉਮਰ ਆ ਵਿਚਾਰੇ ਦੀ ਵੇਖੋ ਅਮਰੀਕਾ ਜਾਣਾ ਸੀ ਅਮਰੀਕਾ ਉਹਨੇ ਜਾ ਰਿਹਾ ਸੀ 1.5 ਮਹੀਨੇ ਤੱਕ ਲੇਕਿਨ ਇਹ ਲੋਕਾਂ ਦੇ ਅਨਰੀਆਂ ਮੌਤਾਂ ਆ ਨਾ ਸੜਕ ਤੇ ਖਲਾਰੀਆਂ ਜੇ ਨਾ ਕੋਈ ਇੰਡੀਕੇਟਰ ਨਾ ਕੋਈ ਕੁਝ ਤੇ ਰਾਤ ਨੂੰ ਇਹ ਇਹਨਾਂ ਦੇ ਵਿੱਚ ਮਿਸਹੈਪਨਿੰਗ ਵੀ ਕਰਦੇ ਜੇ ਰਾਤ ਨੂੰ ਇੱਥੇ ਗਲਤਮਤ ਕੰਮ ਹੋਈ ਜਾਂਦੇ ਜੇ ਕਿਹਦੀ ਨਾਕੀ ਸਮਝਦੇ ਹੋ ਜੀ ਇਹ ਬਿਲਕੁਲ ਟ੍ਰੈਫਿਕ ਪੁਲਿਸ ਦੀ ਨਾਕਾ ਕੀ ਜੀ ਜੇ ਜਿਹੜੇ ਇਹਨਾਂ ਰੋਡ ਤੋਂ ਨਹੀਂ ਹ ਦਾ ਕਿਨਾਂ ਕੋ ਕੀ ਹੈ ਇਹਨਾਂ ਦਾ ਚੱਲਦਾ ਕਿ ਜਿਹੜਾ ਸਾਰਾ ਮੁਹੱਲਾ ਇਕੱਠਾ ਇੱਕ ਬੰਨੇ ਆ ਵੀ ਇਹ ਰੋਡ ਤੇ ਨਹੀਂ ਲੱਗਣੀ ਚਾਹੀਦੀ ਪਰ ਇਹਨਾਂ ਦੀ ਇੰਨੀ ਪਾਵਰ ਹੈ ਵੀ ਇਹ ਮੁਹੱਲੇ ਨੂੰ ਕੁਝ ਨਹੀਂ ਸਮਝਦੇ ਪੁਲਸ ਸਾਹਿਬ ਤੇ ਇਹਨਾਂ ਦੀ ਪਾਵਰ ਜ਼ਿਆਦਾ ਹੈਗੀ ਜੀ ਇਹ ਲੱਗਾ ਜੀ ਸਾਨੂੰ ਹੁਣ ਇਹਨਾਂ ਨੂੰ ਪਰਮਿਸ਼ਨ ਮਿਲੀ ਵੀ ਇੱਥੇ ਬਾਈਪਾਸ ਦੇ ਰੋਡ ਤੇ ਐਕਸੀਡੈਂਟ ਹੋਇਆ ਜੀ ਤੇ ਬੰਦਾ ਵਿੱਚ ਫਸਿਆ ਸੀਗਾ ਤੇ ਉਹਨੂੰ ਸਾਡੇ ਕਰਮਚਾਰੀਆਂ ਨੇ ਕੱਢ ਕੇ ਨਾਲ ਪਬਲਿਕ ਦੀ ਸਹਾਇਤਾ ਨਾਲ ਹਸਪੀਟਲ ਪਹੁੰਚਾਇਆ ਤੇ ਉੱਥੇ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਜੀ ਸਰ ਇਹਨੂੰ ਬੋਲੋ ਕਿਹਾ ਗਿਆ ਟਰੱਕ ਵੀ ਕਾਫੀ ਦੇ ਰਥੇ ਲੱਗੇ ਰਹੇ ਕਾਫੀ ਵਾਰ ਕਮਪਲੇਂਟਾਂ ਕੀਤੀਆਂ ਫਿਰ ਵੀ ਟਰੱਕ ਇੱਥੇ ਲੱਗੇ ਰਹਿੰਦੇ ਕਿਤੇ ਨਹੀਂ ਲੈ ਕੀ ਇਹਨਾਂ ਸਮਝਦੇ ਕਹਿੰਦਾ ਪੁਲਿਸ ਥਾਣੇ ਨੂੰ ਕਾਫੀ ਵਾਰ ਕਹਿਤਾ ਹੈ ਤਾਂ ਕਿ ਕੋਈ ਟਰੱਕ ਇਹ ਗਲਤ ਨਹੀਂ ਕਰੇ ਟਰੱਕਾਂ ਬਾਰੇ ਤੇ ਰੋਡ ਤੇ 3 ਰੋਡ ਤੇ ਮੇਨ ਜਿਹੜੀ ਰੋਡ ਆ ਉਹ ਤੇ ਕਲੀਅਰ ਹੀ ਆ ਜੀ ਸਾਰੀ ਜਿੱਥੇ ਆਮ ਆਵਾਜਾਈ ਚਲਦੀ ਹੈ ਨਾ ਦੋਨਾਂ ਸਾਈਡਾਂ ਕਲੀਅਰ ਹੀ ਆ ਇਸ ਸਾਈਡ ਤੇ ਕਿਤੇ ਖੰਨਾ ਪੇਪਰ ਮਿਲ ਲੱਗਿਓ ਸਾਈਡ ਤੇ ਲਾਉਂਦੇ ਆ ਉਹਨਾਂ ਦਾ ਛੋਟੀਆਂ ਛੋਟੀਆਂ ਜਿਹੜੀਆਂ ਲਾਈਨਾਂ ਕਿੱਦਾਂ ਛੋਟੀ ਗੱਡੀ ਵੀ ਰੰਗ ਸਕਦੀ ਉੱਥੇ ਵੀ ਟਰੱਕ ਲੱਗੇ ਹੁੰਦੇ ਆ ਇਹਨਾਂ ਨੇ ਜਾਮ ਆਪਣਾ ਲੇਨ ਵਾਈਜ਼ ਬਣਾਇਆ ਹੁੰਦਾ ਇਹਦੇ ਬਾਰੇ ਕਿਸੇ ਕਦੀ ਟਾਇਆ ਨਹੀਂ ਇਹਨਾਂ ਨੂੰ ਕੀ ਗੱਲ ਹੈ ਇਹਦੇ ਬਾਰੇ ਡਰੈਫਟ ਵੀ ਸਾਡਾ ਕਹਿੰਦਾ ਰਹਿੰਦਾ ਜੀ ਟੁੰਦਾ ਰਹਿੰਦਾ ਇਹਨਾਂ ਨੂੰ ਪਰ ਜਿਹੜਾ ਮਾਲ ਲੋਡ ਲੈ ਕੇ ਆਉਂਦੇ ਖੰਨਾ ਪੇਪਰ ਮਿਲ ਪੈਂਦੀ ਆ ਉਹ ਸਾਈਡ ਤੇ ਲਾ ਲਿੰਦੇ ਆ ਡਰਾਈਵਰ ਢਾਬੇ ਟੂ ਬਿਆਂਦੇ ਵਗੈਰਾ ਪਰ ਮੇਨ ਮੇਨ ਰੋਡ ਤੇ ਖਾਲੀ ਸੀ ਮੇਨ ਰੋਡ ਤੇ ਵੀ ਇਹ ਰੋਪ ਲਗਾਏ ਨੇ ਵੀ ਗੱਡੀ ਲ ਇਹ ਕੱਪ ਕੀ ਗੱਲ ਹੈ ਅੱਜ? ਵੀਡੀਓ ਵਾਲੀ ਬਾਅਦ ਚ ਉਹਦਾ ਫਰਜ਼ੀ ਮੁਲਾਜ਼ਮ ਸੀ ਕਹਿੰਦੇ ਆਲੀ ਉਹ ਪਹਿਨਾ ਪਤਾ ਲੱਗਾ ਜੀ ਗਏ ਸਾਡੇ ਕਰਮਚਾਰੀ ਉੱਤੇ ਹਸਪੀਟਲ ਗਏ ਆ ਸਰ ਜੀ ਮੁਲਾਜ਼ਮ ਸੀ ਕਹਿੰਦੇ ਮੁਲਾਜ਼ਮ ਸੀ ਸਰਕਾਰੀ ਮੁਲਾਜ਼ਮ ਦੀ ਹਸਪੀਟਲ ਆਪਾਂ ਦਾ ਮੁਲਾਜ਼ਮ ਚਲੋ ਆਲੀ ਪੂਰਾ ਆਪਾਂ ਨੂੰ ਕਲੀਅਰ ਨੀਗਾ ਜੀ ਕਿ ਕੌਣ ਸੀਗਾ ਉਹ ਗਏ ਆ ਹਸਪੀਟਲ ਗਏ ਨੇ ਹਾਂ ਜੀ ਸਰ ਇਹਨਾਂ ਦਾ ਕਹਿਣਾ ਤਾਂ ਬਾਹਰ ਵੀ ਜਾਣਾ ਸੀ ਕੋਈ ਡੇਟ ਨਹੀਂ ਪਤਾ ਨਹੀਂ ਇਹਦੇ ਬਾਰੇ ਨਹੀਂ ਬ੍ਰਦਰ ਜਿਹੜਾ ਕੱਲਾ ਅਸੀਂ ਪਰਸਨ ਸੀਗਾ ਕੱਲਾ ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਜੀ